ਹੈਲੋ ਦੋਸਤੋ, ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਆਪਾਂ ਇੱਕ ਨਵੇਂ ਬਲੌਗ ਦੇ ਵਿੱਚ ਫਿਰ ਤੋਂ ਅੱਜ ਤੁਹਾਡੇ ਨਾਲ ਰੂਬਰੂ ਹੋਏ ਹਾਂ ਤੇ ਆਪਾਂ ਪਹੁੰਚੇ ਹਾਂ ਜੀ ਸਾਹਨੇਵਾਲ ਦਿੱਲੀ ਵਾਲੇ ਰੋਡ ਦੇ ਉੱਤੇ। ਤੇ ਇਹ ਆ ਜੀ ਮਨੋਜ, ਜਿਹੜਾ ਆਪਾਂ ਨੂੰ ਇੱਥੇ ਐਗਜੀਬਿਸ਼ਨ ਦੇ ਵਿੱਚ ਲੈ ਕੇ ਆਇਆ। ਇਹ ਬਹੁਤ ਵੱਡੀ ਖੁੱਲ੍ਹੀ ਜਗ੍ਹਾ ਦੇ ਵਿੱਚ ਐਗਜੀਬਿਸ਼ਨ ਲੱਗੀ ਹੋਈ ਆ ਵੱਖ-ਵੱਖ ਕੰਪਨੀਆਂ ਦੇ ਵੱਲੋਂ। ਤੇ ਇਸ ਜਗ੍ਹਾ ਦੇ ਉੱਤੇ ਆਪਣਾ ਵੀ ਇੱਕ ਸਟਾਲ ਲੱਗਿਆ ਹੋਇਆ ਵਾ ਮਨੋਜ ਵੀਰੇ ਉਹਨਾਂ ਦਾ। ਤੇ ਆਓ ਫਿਰ ਆਪਾਂ ਜਾਣਦੇ ਹਾਂ ਇਸ ਐਗਜੀਬਿਸ਼ਨ ਬਾਰੇ। ਤੇ ਇਹ ਆ ਜੀ ਮੈਂ ਮਨੋਜ ਦੇ ਨਾਲ, ਤੇ ਸਾਨੂੰ ਇੱਕ ਇੱਥੇ ਪਾਸ ਮਿਲੇ ਨੇ। ਮੈਂ ਦੇਖੋ ਆਹ ਵਾਲੇ, ਇਹ ਪਾਸ ਤੋਂ ਬਿਨਾਂ ਐਂਟਰੀ ਨਹੀਂ ਹੁੰਦੀ ਅੰਦਰ। ਤੇ ਆਓ ਫਿਰ ਅੰਦਰ ਚੱਲਦੇ ਹਾਂ, ਦੇਖਦੇ ਹਾਂ ਅੰਦਰ ਕੀ ਕੀ ਹੈ। ਤੇ ਆਹ ਆਪਣਾ ਜੀ ਜੇ ਐਸ ਡਬਲਯੂ ਦਾ ਸਟਾਲ ਲੱਗਿਆ ਹੋਇਆ ਵਾ। ਇਸ ਸਟਾਲ ਦੇ ਵਿੱਚ ਆਪਣੇ ਕੋਲੇ ਚਿਮਨੀਆਂ, ਸਾਰਾ ਮਤਲਬ ਜਿਹੜੀ ਫਾਈਬਰ ਦੀ ਆਈਟਮ ਆ ਉਹ ਸਾਰੀ ਜੇ ਐਸ ਡਬਲਯੂ ਕੰਪਨੀ ਦਾ ਸਟਾਲ ਹੈ। ਇਸ ਕੰਪਨੀ ਦੇ ਸਟਾਲ ਵੱਲੋਂ ਹੀ ਮੈਂ ਇੱਥੇ ਗਿਆ ਵਾਂ ਤੇ ਆਹ ਸਾਰਾ ਇੱਥੇ ਸਮਾਨ ਆਪਣੀ ਕੰਪਨੀ ਦਾ ਅਵੇਲੇਬਲ ਹੈ। ਤੇ ਇਹ ਜਿਹੜਾ ਜੇ ਐਸ ਡਬਲਯੂ ਗਰੁੱਪ ਆ, ਇਹਨਾਂ ਦੀ ਇੱਕ ਬ੍ਰਾਂਚ ਸਾਡੇ ਪਿੰਡ ਕੈਂਟ ਦੇ ਵਿੱਚ ਵੀ ਆ। ਤੇ ਆਹ ਫਾਈਬਰ ਦੇ ਗਮਲੇ ਵੀ ਇਹ ਬਣਾਉਂਦੇ ਆ। ਦੇਖੋ ਕਿੰਨੇ ਸੋਹਣੇ ਗਮਲੇ ਨੇ ਇਹ ਫਾਈਬਰ ਦੇ। ਤੇ ਇਹ ਸਾਰਾ ਜੋ ਮਟੀਰੀਅਲ ਆ ਆਪਣਾ ਇੱਥੇ ਸਟਾਲ ਲੱਗਿਆ ਹੋਇਆ ਉਹਦੇ ਉੱਤੇ ਅਵੇਲੇਬਲ ਸੀ। ਇਹਦੇ ਉੱਤੇ ਹੀ ਆਪਾਂ ਕਸਟਮਰ ਨੂੰ ਔਡਰ ਦਿੱਤੇ ਸੀਗੇ। ਤੇ ਆਓ ਆਪਾਂ ਤੁਹਾਨੂੰ ਆਪਣੇ ਕੰਪਨੀ ਦੇ ਕਾਰਡਸ ਤੇ ਕੰਟੈਕਟ ਨੰਬਰ ਵੀ ਦਿਖਾਉਂਦੇ ਆ। ਤੇ ਇਹ ਆਪਣਾ ਕੰਟੈਕਟ ਨੰਬਰ ਆ ਕੰਪਨੀ ਦਾ ਜੇ ਐਸ ਡਬਲਯੂ। ਫਾਈਬਰ ਦੀਆਂ ਸਾਰੀਆਂ ਆਈਟਮਾਂ ਮਿਲਦੀਆਂ ਨੇ ਤੇ ਲੋਹੇ ਦੀਆਂ ਚਾਦਰਾਂ, ਸ਼ੈੱਡ ਪਾਉਣ ਦੇ ਲਈ ਸਾਰਾ ਇਹਨਾਂ ਕੋਲੇ ਸਮਾਨ ਅਵੇਲੇਬਲ ਆ। ਤੇ ਆਹ ਇਹਨਾਂ ਦੇ ਕਾਰਡ ਨੇ, ਤੁਸੀਂ ਵੀਡੀਓ ਨੂੰ ਰੋਕ ਕੇ ਇਹਦੇ ਵਿੱਚੋਂ ਇਹਨਾਂ ਦੇ ਕੰਟੈਕਟ ਨੰਬਰ ਲੈ ਸਕਦੇ ਹੋ ਤੇ ਇਹਨਾਂ ਨਾਲ ਆਪਣਾ ਰਾਬਤਾ ਕਾਇਮ ਕਰ ਸਕਦੇ ਹੋ। ਤੇ ਇਹ ਜਿਹੜੇ ਸਰ ਬੈਠੇ ਨੇ ਕੈਪ ਵਾਲੇ, ਇਹ ਇੱਥੇ ਮੇਨ ਡੀਲ ਕਰਦੇ ਆ ਇਹਨਾਂ ਸਾਰੇ ਪ੍ਰੋਡਕਟ ਦੀ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਹੋਰ ਕੀ ਕੀ ਆ। ਆਹ ਇੱਕ ਚਿਮਨੀ ਆ ਜਿਹੜੀ ਹਵਾ ਬਾਹਰ ਕੱਢਦੀ ਆ ਹੈ ਨਾ ਸ਼ੈੱਡ ਦੇ ਵਿੱਚੋਂ। ਤੇ ਇਹ ਆ ਕੰਪਨੀ ਦਾ ਫੁੱਲ ਨੇਮ। ਮਤਲਬ ਕਿ ਸ਼ੈੱਡ ਬਣਾਉਣ ਦੇ ਲਈ ਹਰ ਚੀਜ਼ ਇੱਥੇ ਪੋਸੀਬਲ ਆ। ਆਹ ਦੇਖੋ ਜਿਹੜੀ ਆ ਸਿਲਵਰ ਕਲਰ ਦੀ ਰੋਲ ਜਿਹਾ ਪਿਆ, ਇਹ ਵੀ ਆ ਇੱਥੇ। ਤੇ ਆਓ ਆਪਾਂ ਹੁਣ ਹੋਰ ਦੇਖਦੇ ਹਾਂ ਗੇੜਾ ਸ਼ੇੜਾ ਮਾਰ ਕੇ ਇੱਥੇ ਕਿਹੜੀ ਕਿਹੜੀ ਕੰਪਨੀ ਦੀ ਐਡ ਹੋਈ ਹੋਈ ਆ। ਤੇ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਇੱਥੇ ਪ੍ਰੋਡਕਟ ਰੱਖੇ ਹੋਏ ਨੇ। ਹਰ ਤਰ੍ਹਾਂ ਦਾ ਤਕਰੀਬਨ ਇੱਥੇ ਪ੍ਰੋਡਕਟ ਸੀਗਾ। ਤੇ ਵੀਡੀਓ ਇੰਨੀ ਲੰਬੀ ਹੋ ਜਾਣੀ ਸੀ, ਇੱਕ ਦਿਨ 'ਚ ਤੁਸੀਂ ਇੱਕ ਵੀਡੀਓ ਦੇ ਵਿੱਚ ਇਹਨੂੰ ਕਵਰ ਨਹੀਂ ਕਰ ਸਕਦੇ ਸੀ। ਆਹ ਦੇਖੋ ਇੰਟੀਰੀਅਰ ਡਕ ਜਿਹੜਾ ਸੀ ਸੀਗਾ ਪੌੜੀਆਂ ਦੀ ਅਸੈਸਰੀ, ਸਾਰਾ ਕੁਝ। ਆਹ ਗੇਟ ਆ ਗਏ, ਇੰਡੋਰ ਗੇਟ। ਤੇ ਇੱਧਰ ਆਪਣੇ ਪੱਖੇ ਤੇ ਕੂਲਰ ਆ ਗਏ। ਮਤਲਬ ਕਿ ਬਹੁਤ ਵੱਡਾ ਸੈਟਅਪ ਸੀਗਾ। ਤੇ ਆਹ ਦੇਖੋ ਵੈਡਿੰਗ ਦੇ ਲਈ ਜਾਂ ਫੋਟੋ ਫਰੇਮਸ ਹੋ ਗਏ ਜਾਂ ਜਿਹੜੀ ਇੰਟੀਰੀਅਰ ਡੈਕੋਰੇਸ਼ਨ ਹੁੰਦੀ ਆ, ਸਾਰਾ ਉਹੀ ਸੈਟਅਪ ਰੱਖਿਆ ਹੋਇਆ। ਆਹ ਦੇਖੋ ਕਿੰਨੇ ਸੋਹਣੀਆਂ ਕੁਰਸੀਆਂ ਨੇ।
ਬਹੁਤ ਵਧੀਆ, ਮਤਲਬ ਕਿ ਇੱਥੇ ਬਹੁਤ ਜ਼ਿਆਦਾ ਰੱਖਿਆ ਹੋਇਆ ਸੀ ਸਮਾਨ ਇੰਨਾ, ਮਤਲਬ ਕਿ ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰੀ ਇੰਨਾ ਜ਼ਿਆਦਾ ਸਮਾਨ ਦੇਖਿਆ ਵਾ, ਐਡਾ ਵੱਡਾ ਸੈਟਅਪ ਪਹਿਲੀ ਵਾਰ ਦੇਖਿਆ। ਆਹ ਦੇਖੋ ਸਾਰੇ, I think ਇੱਥੇ ਘੱਟੋ ਘੱਟ ਪੰਜ ਸੌ ਤੋਂ ਪਲੱਸ ਹੋਣਗੀਆਂ ਸਾਰੀਆਂ ਜਿਨ੍ਹਾਂ ਨੇ ਕੰਪਨੀਆਂ ਜਿਨ੍ਹਾਂ ਨੇ ਹਿੱਸਾ ਲਿਆ ਸੀ। ਬਹੁਤ ਵੱਡੇ ਲੈਵਲ 'ਤੇ ਇਹ ਸਾਹਨੇਵਾਲ ਦੇ ਕੋਲੇ ਦਿੱਲੀ ਵਾਲੇ ਰੋਡ ਦੇ ਉੱਤੇ ਐਗਜੀਬਿਸ਼ਨ ਲੱਗੀ ਹੋਈ ਸੀਗੀ। ਅਤੇ ਸਾਰੇ ਕਿਤੇ ਦੇਖੋ ਰੈੱਡ ਕਾਰਪੇਟ ਵਿਛਿਆ ਹੋਇਆ। ਆਹ ਦੇਖੋ ਕੁੰਡੇ ਆ ਗਏ ਗੇਟ ਦੇ, ਜਿਹੜੇ ਵੱਡੇ ਵੱਡੇ ਗੇਟ ਨੇ ਉਹਨਾਂ ਦੇ ਕੁੰਡੇ ਨੇ, ਹੈ ਨਾ। ਮਤਲਬ ਕਿ ਜਿਹੜੀਆਂ ਵਰਲਡ ਫੇਮਸ ਕੰਪਨੀਜ਼ ਨੇ ਉਹਨਾਂ ਦੀਆਂ ਇੱਥੇ ਸਾਰੀ ਐਡ ਸੀਗੀ ਜਾਂ ਇਹ ਬੰਦੇ ਐਡ ਕਰ ਰਹੇ ਸੀਗੇ ਆਪਣੇ ਪ੍ਰੋਡਕਟਾਂ ਦੀ। ਬਹੁਤ ਮਤਲਬ ਕਿ ਐਨ ਸਾਫ਼ ਸਫਾਈ, ਕਲੀਨਿੰਗ ਦਾ ਬਹੁਤ ਇੱਥੇ ਸੀਗਾ ਸਾਰਾ ਪ੍ਰਬੰਧ। ਆਹ ਦੇਖੋ ਇੱਕ ਮਸ਼ੀਨ ਆ ਜਿਹੜੀ ਲੱਕੜੀ ਦੇ ਉੱਤੇ ਤਰਾਸ਼ਦੀ ਆ, ਡਿਜ਼ਾਇਨ ਬਣਾਉਂਦੀ ਆ। ਅਸੀਂ ਇਸ ਐਗਜੀਬਿਸ਼ਨ ਨੂੰ ਬਹੁਤ ਇੰਜੋਏ ਕੀਤਾ। ਮਤਲਬ ਕਿ ਮੈਂ ਥੋੜ੍ਹੀ ਜਿਹੀ ਵੀਡੀਓ ਤੇਜ਼ ਤੇਜ਼ ਬਣਾਈ ਹੋਈ ਆ। ਜੇ ਮੈਂ ਦੋ ਦੋ ਤਿੰਨ ਤਿੰਨ ਮਿੰਟ ਇੱਕ ਮਤਲਬ ਪ੍ਰੋਡਕਟ ਨੂੰ ਆਪਾਂ ਦਿੰਦੇ ਜਾਂ ਇੱਕ ਸਟੋਲ 'ਤੇ ਦਿੰਦੇ ਤਾਂ ਬਹੁਤ ਲੰਮੀ ਵੀਡੀਓ ਹੋ ਜਾਣੀ ਸੀਗੀ। I hope ਤੁਸੀਂ ਵੀਡੀਓ ਨੂੰ ਲਾਈਕ ਕਰ ਰਹੇ ਹੋ। ਆਹ ਦੇਖੋ, ਆਹ ਏਸੀਆਂ ਦਾ ਸੀਗਾ ਲੱਗਿਆ ਹੋਇਆ ਸਟਾਲ, ਅਤੇ ਇਹ ਆਪਣੇ ਮਨੋਜ ਬਾਈ ਨੇ ਆਪਾਂ ਨੂੰ ਨਾਲ ਦੀ ਨਾਲ ਸਾਰੀ ਜਾਣਕਾਰੀ ਦੇ ਰਹੇ ਸੀ। ਆਹ ਦੇਖੋ ਸਟੇਅਰ ਦੇ ਲਈ ਜਿਹੜਾ ਹੁੰਦਾ ਜੰਗਲਾ, ਉਹਦੇ ਲੱਗੀਆਂ ਹੋਈਆਂ ਨੇ। ਲਾਈਟਿੰਗ ਦਾ ਇੱਕ ਸੀਗਾ ਸਾਰਾ ਹੀ ਵੱਖਰਾ ਹੀ ਸੈਟਅਪ ਇੱਥੇ। ਦੇਖੋ ਝੂਮਰ, ਦੇਖੋ ਤੁਸੀਂ ਕਿੱਡੇ ਵੱਡੇ ਵੱਡੇ ਝੂਮਰ ਲੱਗੇ ਹੋਏ ਨੇ। ਆਹ ਦੇਖੋ ਕਿੰਨਾ ਵਧੀਆ ਝੂਮਰ ਲੱਗਿਆ ਹੋਇਆ। ਅਤੇ ਇੱਧਰਲੇ ਪਾਸੇ ਇਹ ਸਾਰਾ ਜਿਹੜੀ ਅਸੈਸਰੀ ਸੀਗੀ, ਸਾਰੇ ਕਲੋਕ ਨੇ। ਦੇਖੋ ਕਿੱਡੇ ਵੱਡੇ ਵੱਡੇ ਕਲੋਕ ਨੇ, ਦਿਖਾਉਣਾ ਤੁਹਾਨੂੰ ਮੈਂ। ਆਹ ਵੇਖੋ ਕਿੱਡੇ ਵੱਡੇ ਵੱਡੇ ਆ ਸਾਰੇ ਕਲੋਕ ਲੱਗੇ ਹੋਏ ਨੇ। ਦੇਖੋ ਕਿੰਨੇ ਸੋਹਣੇ ਸੋਹਣੇ ਪੋਟ ਪਏ ਨੇ। ਇੱਧਰ ਦੇਖੋ, ਇਹ ਸਾਰਾ ਇੰਟੀਰੀਅਰ ਡੈਕੋਰੇਸ਼ਨ ਦਾ ਸਮਾਨ ਸੀਗਾ। ਅਤੇ ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾ, ਛੋਟੇ ਛੋਟੇ ਝਰਨੇ ਰੂਮ ਦੇ ਵਿੱਚ, ਲੌਬੀ ਦੇ ਵਿੱਚ ਰੱਖਣ ਦੇ ਲਈ।
ਆਰਟੀਫਿਸ਼ਲ ਸਾਰੇ ਇਹ ਪਾਣੀ ਦੇ ਝਰਨੇ ਬਣਾਏ ਹੋਏ ਨੇ, ਕਿੰਨੇ ਸੋਹਣੇ ਲੱਗਦੇ ਆ। ਆਹ ਦੇਖੋ, ਆਹ ਬੁੱਧਾ ਦੀ ਬਣਾਈ ਹੋਈ ਆ, ਬੁੱਧਾ ਦਾ ਸਟੈਚੂ ਆ। ਮੇਰਾ ਬਹੁਤ ਮਨ ਲੱਗਿਆ ਤੇ ਇੱਕ ਆਹ ਦੇਖੋ, ਤੁਹਾਨੂੰ ਚੀਜ਼ ਦਿਖਾਉਣਾ, ਬਟਰਫਲਾਈ।
ਦੋਸਤੋ, ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ, ਅਗਲੇ ਬਲੌਗ ਦੇ ਵਿੱਚ ਮਿਲਾਂਗੇ ਕਿਸੇ ਨਵੇਂ ਵੱਖਰੇ ਵਿਸ਼ੇ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਸਤਿ ਸ੍ਰੀ ਅਕਾਲ।